ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲ ਰਿਹਾ। ਦੇਖੋ, ਪੂਰੇ ਦੇਸ਼ ਨੂੰ, ਪੂਰੀ ਦੁਨੀਆ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੋਊਗੀ। ਅਸੀਂ ਕਿਹਾ ਸੀ ਵੀ ਸਾਰੇ ਕਿਸਾਨਾਂ ਮਜ਼ਦੂਰਾਂ ਦੇ ਸੰਗਠਨ ਸਾਡੇ ਨਾਲ ਆਉਣਗੇ। ਮਨਜੀਤ ਸਿੰਘ ਜੀ ਰਾਏ ਬੜਾ ਵੱਡਾ ਚਿਹਰਾ ਨੇ ਦੁਆਬੇ ਦਾ, ਉਹਨਾਂ ਅੱਜ ਮਨ ਬਣਾ ਲਿਆ ਵੀ ਜਿਹੜਾ ਅੰਦੋਲਨ ਦੋ ਫੋਰਮਾਂ ਨੇ ਸ਼ੁਰੂ ਕੀਤਾ ਸੀ, ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਉਹ ਕਿਸਾਨ ਮਜ਼ਦੂਰ ਮੋਰਚੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਬਰਾਬਰ ਦੀ ਲੜਾਈ ਲੜਨਗੇ। ਹੁਣ ਤੁਹਾਨੂੰ ਰਾਏ ਸਾਹਿਬ ਦੱਸਣਗੇ।
ਦੇਖੋ, ਜਿਹੜਾ ਦੋ ਫੋਰਮਾਂ ਨੇ ਸੰਘਰਸ਼ ਸ਼ੁਰੂ ਕੀਤਾ ਸੀ, ਇਹ ਸੰਘਰਸ਼ ਨੰਬਰ 2 ਇਹਨੂੰ ਕਹਿ ਲਓ ਜਾਂ ਕਿਸ ਤਰੀਕੇ ਨਾਲ ਕਹਿ ਲਓ, ਸਾਡੀਆਂ ਰਹਿੰਦੀਆਂ ਮੰਗਾਂ ਤੇ ਰਹਿ ਕਹਿ ਲਓ, ਇਹਦੇ ਵਿੱਚ ਅਸੀਂ ਅੱਜ ਪੂਰਨ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿਹੜੀ ਆ, ਉਹ ਪੂਰਨ ਤੌਰ ਤੇ ਸ਼ਾਮਲ ਹੋ ਰਹੀ ਆ ਔਰ ਸਾਡੇ ਨਾਲ ਹੋਰ ਜਥੇਬੰਦੀਆਂ ਵੀ ਸ਼ਾਮਲ ਹੋਣਗੀਆਂ, ਥੋੜ੍ਹੀ ਦੇਰ ਚ ਆਉਣਗੀਆਂ ਔਰ ਇਹ ਜਿਹੜੀ ਕਤਾਰ ਹੈ ਹੋਰ ਲੰਬੀ ਹੁੰਦੀ ਜਾਏਗੀ ਔਰ ਇਹ ਭਾਰਤ ਸਰਕਾਰ ਨੂੰ ਜਿਹੜਾ ਪਹਿਲਾਂ ਪਿੱਛੇ ਸੰਘਰਸ਼ ਹੋਇਆ, ਉਹ ਤੋਂ ਵੀ ਵੱਡਾ ਹੋਏਗਾ, ਇਹ ਕਾਫਲਾ ਉਹ ਤੋਂ ਵੀ ਵੱਡਾ ਹੋਏਗਾ।
ਗੁਰੂ ਕਾ ਬਾਗ ਜ਼ੋਨ ਬਈ, ਬਹੁਤ ਵਧੀਆ। ਚੱਲ ਬਈ, ਚੱਲ ਬਈ, ਚਲੋ ਬਈ। ਗੁੰਨੋਵਾਲ ਬਈ, ਵਧੀਆ ਬਈ ਸ਼ੇਰਾ, ਵਧੀਆ ਬਈ, ਵਧੀਆ। ਦੋ ਟਰੈਕਟਰ ਟਰਾਲੀਆਂ ਬਈ, ਵਾਹ ਬਈ ਸ਼ੇਰੋ। ਜ਼ਿਲ੍ਹਾ ਅੰਮ੍ਰਿਤਸਰ। ਅਰਜਨ, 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 ਯੂਥ ਅਰਜਨ, ਅਰਜਨ ਜਾ ਰਿਹਾ ਬਈ, ਬਹੁਤ ਵਧੀਆ ਬਈ। ਮਗਰ ਕਾਫਲਾ ਵੇਖੋ, ਲੀਡਰਸ਼ਿਪ, ਮਗਰ ਕਾਫਲਾ ਆ, ਦੋ ਤੋਰ ਦੋ, ਮਗਰ ਕਾਫਲਾ। ਉਹ ਵਿੱਚ ਵਾਲੀ ਟਰਾਲੀ ਨੂੰ ਕ੍ਰੋਸ ਕਰਾਓ। ਹਾਂਜੀ, ਹਾਂਜੀ, ਵਿੱਚ ਫੇਰ ਖਲੋ ਜਾਂਦੇ ਆ, ਪਹਿਲਾਂ ਇੱਧਰੋਂ ਵੀ ਕਾਲੇ ਪੈ ਜਾਂਦੇ ਆ। ਹਾਂ, ਚਲੋ, ਆ ਗਿਆ ਵੀ ਆ ਗਿਆ। ਸਵਰਾਜ 895 55 ਬਈ, ਸ਼ਾਬਾਸ਼ ਏ, ਵਧੀਆ। ਪਿੰਡ ਪੰਧੇਰ ਕਲਾਂ, ਦੋ ਟਰੈਕਟਰ ਟਰਾਲੀਆਂ, ਵਧੀਆ ਬਈ, ਵਧੀਆ। ਸੋਨਾ, ਫੇਰ ਕਾਫਲਾ ਮਗਰ, ਫੇਰ ਕਾਫਲਾ ਮਗਰ। ਹੌਲੀ, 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 ਹੌਲੀ ਸ਼ੇਰੋ, ਹੌਲੀ, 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 ਹੌਲੀ। ਪਰਲੇ ਬੰਨੇ ਵਾਲਾ ਤੋਰ ਦੋ ਦੋ। ਲੀਡਰਸ਼ਿਪ, ਮਗਰਲਾ ਕਾਫਲਾ। ਉੱਥੇ ਜਿੱਥੇ ਟਰਾਲੀ ਖਲੋਤੀ, ਉੱਥੇ ਬੰਦਾ ਖਿਲਾਰੋ, ਮਗਰੋਂ ਆ ਕੇ ਖਲੋ ਜਾਂਦੇ ਆ ਉਹ ਅਗਲੀ ਟਰਾਲੀ ਨੂੰ ਵੇਖ ਕੇ। ਅਗਲੇ ਬੰਨੇ ਬੰਦਾ ਖਿਲਾਰ ਦੋ ਕਿਰਪਾਲ, ਜਿੱਥੇ ਟਰਾਲੀ ਖਲੋਤੀ ਤਾਂ ਮੁੜ ਜਾਣ। ਹਾਂ, ਉਹ ਉੱਥੇ ਜਿੱਥੇ ਆ, ਉੱਥੇ ਗੜਬੜ ਹੋ ਰਹੀ ਆ। ਹਾਂ, ਆ ਜਾ ਰਿਹਾ ਭਾਈ ਮਹਿੰਦਰਾ 575। ਠੀਕ ਆ। ਅਗਲੇ ਬੰਨੇ ਮੈਸੀ ਭਾਈ, ਨਵਾਂ ਨਵਾਂ ਮਾਡਲ, ਨਵਾਂ ਮਾਡਲ ਮੈਸੀ ਦਾ, ਗੱਗੋਮਾਹਲ ਜ਼ੋਨ, ਦੋ ਟਰੈਕਟਰ ਟਰਾਲੀਆਂ। ਹਾਂ, ਬੋਲੋ। ਆ ਚੱਲ।
किसान मजदूर एकता जिंदाबाद। आज अमृतसर के अंदर ब्यास में बहुत बड़ा काफिला किसान मजदूर संघर्ष समिति का पहुंच चुका है, जो दिल्ली कूच करने के लिए तैयार है। आप देखें कि हजारों की तादाद में यहाँ पर ट्रैक्टर ट्रैलियों पर किसान आ चुके हैं और ये पूरा नज़ारा आपको यहाँ हम दिखाते हैं कि किसान अपने हकों के लिए, एमएसपी खरीद गारंटी कानून बनाने के लिए और कर्जा मुक्ति के लिए, लखीमपुर के शहीद किसानों को इंसाफ दिलवाने के लिए, अपना बिजली बिल रद्द करवाने के लिए, साथ में मनरेगा मजदूरों के लिए और अपनी आवाज़ बुलंद करने के लिए दिल्ली कूच करने के लिए। ये ट्रैक्टर के पीछे है लगातार ट्रैलियों का आना जारी है और ये रात भर तक जारी रहेगा, क्योंकि यह जंग जिंदा जमीर वालों की है और जिंदा जमीर वाले पीछे नहीं हटते। आप यहाँ से ये देखो काफिला, बहुत बड़ा एक कल इस बॉर्डर में हजारों ट्रैली और शामिल होंगी और परसों शंभू बॉर्डर पर लाखों किसान हरियाणा पंजाब के इकट्ठे होंगे। सरकार नेट बंद कर सकती है, सरकार शर्तें डाल सकती है, सरकार।
ਇਸ ਟਰਾਲੀ ਆ ਚੱਲੀ ਜੇ ਵੀ ਮਾਲੋਵਾਲ ਦੀ ਟਰਾਲੀ ਤੇ ਜੋਨ ਟਾਂਗਰਾ। ਸੋਹਣੀ ਟਰਾਲੀ ਆ, ਫਾੜ ਕੇ ਚਲੋ ਵੀ ਮਗਰ ਆ ਗਿਆ ਜੋਗਾ ਸਿੰਘ। ਚੱਲ ਬਈ, ਚੱਲ ਬਈ, ਚੱਲ ਬਈ। ਮਗਰ 475 DI। ਹਾਂ, ਫੋਟੋ ਖਿੱਚ ਰਹੀ, ਫੋਟੋ ਖਿੱਚ ਰਹੀ। ਚੱਲ ਜਾ, ਚੱਲ ਜਾ। ਹਾਂਜੀ, ਬਹੁਤ ਵਧੀਆ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੇਸ਼ ਦੁਨੀਆ ਦੇ ਲੋਕੋ। 1 ਲੱਖ ਬੰਦਾ ਦੇਖੇਗਾ ਮੋਬਾਈਲ ਤੇ ਇਹਨਾਂ ਚੀਜ਼ਾਂ ਨੂੰ ਵੀ ਆਹ ਫਤਿਹਗੜ੍ਹ ਸਾਹਿਬ ਨੂੰ ਕਾਫਲਾ ਜਾ ਰਿਹਾ ਬਈ। ਸ਼ਾਬਾਸ਼, ਚੱਲ ਬਈ ਫਾਰਮ ਟਰੈਕ, ਚੱਲ ਬਈ ਫਾਰਮ ਟਰੈਕ। ਟ੍ਰੈਫਿਕ ਵੀ ਦੇਖ ਕੇ ਖੱਬੇ ਕਰ ਲਓ, ਟਰਾਲੀ ਥੱਲੇ ਲਾ ਕੇ ਅਗਲੀ ਟਰਾਲੀ ਨੂੰ ਕਹੋ ਥੱਲੇ ਚੱਲ, ਥੱਲੇ ਚੱਲ, ਟ੍ਰੈਫਿਕ ਵੀ ਚੱਲਦੀ ਰਹੇ, ਟ੍ਰੈਫਿਕ ਵੀ ਚੱਲਦੀ ਰਹੇ ਆਪਣੀਆਂ ਸਾਈਡਾਂ ਤੇ ਟਰਾਲੀਆਂ। ਆ ਚੱਲਿਆ ਜੀ ਫਾਰਮ ਟਰੈਕ 60 ਬਈ, ਇਹਦੇ ਮਗਰ 575 DI ਬਈ। ਦੋ ਮਗਰਲਾ, ਮਗਰਲਾ ਕਾਫਲਾ, ਮਗਰਲਾ ਟੁੱਟ ਰਿਹਾ, ਲੀਡਰ ਧਿਆਨ ਦੇਣ। ਹੌਲੀ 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 ਭਾਈ, 275 ਹੌਲੀ DI, ਹੌਲੀ ਹੌਲੀ DI, 275। ਪਿਛਲਾ ਕਰਾ ਦਿਓ, ਪਿਛਲਾ ਕਰਾ ਦਿਓ, ਟਰੈਕਟਰ ਸਟਾਰਟ ਹੋਣ 'ਚ ਸਮੱਸਿਆ ਸੀ। ਹਾਂ, ਪਿਛਲਾ ਸਟਾਰਟ ਕਰਾ ਦਿਓ, ਇਹਦਾ ਪਿਛਲਾ ਸਟਾਰਟ ਕਰੋ। ਅਗਲਾ, ਅਗਲਾ ਖਿੱਚੀ ਜਾਓ, ਜਿੰਨੇ ਖਲੋਣਾ ਉਹਨੂੰ ਅੱਗੇ ਕ੍ਰਾਸ ਕਰ ਦਿਓ। ਸ਼ਾਬਾਸ਼। ਆ HMT ਜੀਟਰ ਵੀ ਹੈਗਾ ਬਈ, ਪੁਰਾਣਾ ਮਾਡਲ। ਵਧੀਆ ਬਈ, ਵਧੀਆ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ। ਕੁਰਬਾਨੀ ਵਾਲੇ ਯੋਧੇ ਆ ਬਈ, ਪਿੰਡ ਮਹਿਮੂਦਪੁਰ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਬਈ, ਮਹਿਤਾ ਜ਼ੋਨ ਬਈ, ਮਹਿਸਮਪੁਰ। ਹਾਂ, ਹਾਂ, ਪਿੱਛੇ ਲੀਡਰ ਧਿਆਨ ਦੇਣ, ਹੌਲੀ ਆ, ਟਰੈਕਟਰ ਸਲੋ ਕਰ ਬਈ, ਟਰੈਕਟਰ ਸਲੋ ਕਰ, ਖੜ੍ਹ ਇੱਥੇ। ਮਗਰਲਾ, ਮਗਰਲਾ ਕਾਫਲਾ, ਲੀਡਰ ਵੇਖਣ ਮਗਰਲਾ ਕਾਫਲਾ, ਲੀਡਰ ਵੇਖਣ ਖਲੋ ਕਾਕਾ, ਮਗਰਲਾ ਕਾਫਲਾ, ਮਗਰਲਾ ਕਾਫਲਾ, ਮਗਰਲਾ ਕਾਫਲਾ। 2 ਮਿੰਟ, 2 ਮਿੰਟ ਕਾਕਾ, 2 ਮਿੰਟ। ਹਾਂ, ਚੱਲ ਰਿਹਾ।
ਹਾਂ ਬਈ, ਇਸ ਵੇਲੇ ਤੁਸੀਂ ਦੇਖ ਰਹੇ ਹੋ, ਆਪਾਂ ਬਿਆਸ ਤੋਂ ਫਤਿਹਗੜ੍ਹ ਸਾਹਿਬ ਨੂੰ ਆਪਣਾ ਕਾਫਲਾ ਤੋਰ ਰਹੇ ਹੈਗੇ ਅੰਮ੍ਰਿਤਸਰ ਜ਼ਿਲ੍ਹਾ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਜਿਹੜੇ
ਆ ਬਟਾਲਾ, ਬਟਾਲਾ ਅੰਮ੍ਰਿਤਸਰ ਦੇ ਨੇੜੇ ਬਿਆਸ ਦਰਿਆ ਦੇ ਇਲਾਕੇ ਵਾਲੀਆਂ ਟਰਾਲੀਆਂ ਬਈ। ਅੱਗੇ ਚੱਲ ਪਿਆ ਵੀ ਚੱਲ ਪਿਆ ਲੌਂਗੋਵਾਲ ਪੌੜੀ ਸਾਹਿਬ, ਇਹ ਵੀ ਬਿਲਕੁਲ ਬਾਰਡਰ ਦੇ ਉੱਤੇ ਬਈ, ਅਟਾਰੀ ਬਾਰਡਰ। ਹਾਂ, ਖਿਆਣਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ। ਵਾਹ, ਜ਼ਬਰਦਸਤ ਬਈ, ਸ਼ੇਅਰ ਕਰ ਦਿਓ। ਅਰਜਨ ਚੱਲ ਰਿਹਾ, ਅਰਜਨ, ਅਰਜਨ ਜਾ ਰਿਹਾ ਬਈ, ਜ਼ਬਰਦਸਤ ਅਰਜਨ ਜਾ ਰਿਹਾ ਬਈ। ਆ ਗਿਆ ਬਈ 500, ਤੁਸੀਂ ਸ਼ੇਅਰ ਕਰਤਾ, ਨਿਊਜ਼ 18 ਆ ਗਿਆ ਬਈ, ਬਾਹਰ ਨਿਕਲ ਆਇਆ ਬਈ। ਸ਼ਾਬਾਸ਼ ਬਈ, ਬਾਬਾ ਬੁੱਢਾ ਜੀ ਜੋੜ ਪਹਿਲੇ ਵਾਲੀ ਬਈ। ਸ਼ਾਬਾਸ਼ ਬਈ, ਬਾਬਾ ਬੁੱਢਾ ਜੀ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਆ ਜਾ ਰਿਹਾ ਵੀ, ਆ ਜਾਓ ਵੀ, ਕਾਫਲਾ ਬਹੁਤ ਤਗੜਾ। ਹੁਣ ਤੋਂ ਦਿਖੂਗਾ ਮਗਰੋਂ ਕਾਫਲਾ, ਤੋਰੋ ਬਈ। ਅਜਨਾਲਾ, ਅਜਨਾਲਾ।
ਪਿੰਡ ਬਈ ਚੱਲਿਆ ਵੀ ਕਾਫਲਾ ਬਈ, ਸ਼ਾਬਾਸ਼ ਹੈ ਬਈ ਸ਼ੇਰੋ। ਸੋਨਾਲੀਕਾ, ਸੋਨਾਲੀਕਾ ਬਈ, ਸੋਨਾਲੀਕਾ, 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 ਹਾਂ, ਸੋਨਾਲੀਕਾ ਬਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, 500 ਹਜ਼ਾਰ ਬੰਦਾ ਦੀਂਹਦਾ ਹੋਵੇ। ਚੈਨਲ ਫੇਲ ਕਰਾ ਦਿਓ ਚੈਨਲ। ਕੋਟਲਾ ਗੁੱਜਰਾਂ ਮਜੀਠਾ ਬਈ, ਜ਼ਬਰਦਸਤ ਬਈ, ਜ਼ਬਰਦਸਤ ਬਈ। ਕੱਥੂ ਨੰਗਲ, ਕੱਥੂ ਨੰਗਲ ਬਈ, ਜ਼ਿਲ੍ਹਾ ਅੰਮ੍ਰਿਤਸਰ ਦਾ ਕਾਫਲਾ। ਦੂਜੀ ਲਾਈਨ ਵੀ ਲਾ ਕੇ ਰੱਖੋ, ਲੋੜ ਪਈ ਚਲਾ ਲਾਂਗੇ। ਸ਼ਾਬਾਸ਼ ਬਈ, ਸ਼ਾਬਾਸ਼। ਹੁਣ ਚਾਲੇ ਬਣੇ ਆ ਬਈ, ਧੁੰਦ ਵਿੱਚ ਹੁਣ ਦਿਖ ਰਿਹਾ। ਕੱਥੂ ਨੰਗਲ ਜ਼ੋਨ, ਵਿਚਕਾਰਲਾ ਟਰੈਕਟਰ ਬਈ, ਬਾਬਾ ਬੁੱਢਾ ਦੀ ਧਰਤੀ ਤੋਂ। ਆ ਬਈ ਜਾ ਰਿਹਾ ਬਾਬਾ ਬੁੱਢਾ ਦੀ ਧਰਤੀ ਤੋਂ, ਕੱਥੂ ਨੰਗਲ ਤੋਂ ਬਈ। ਆ ਚੱਲ ਰਿਹਾ ਕਾਫਲਾ ਬਈ। ਆ ਗਿਆ ਵੀ ਫੱਤੂ ਭੀਲਾ, ਬਾਬਾ ਬੁੱਢਾ ਸਾਹਿਬ ਜ਼ੋਨ, ਗੁਰੂ ਸਾਹਿਬ ਦੀ ਧਰਤੀ, ਗੁਰੂ ਰਾਮਦਾਸ ਨਗਰੀ ਦਾ ਕਾਫਲਾ ਦਿੱਲੀ ਦੇ ਮੋਰਚਿਆਂ ਵੱਲ ਨੂੰ ਰਵਾਨਾ ਹੁੰਦਾ ਹੋਇਆ। ਆ ਚੱਲਾ ਸਾਧੂਪੁਰਾ। ਬਹੁਤ ਆ ਜੀ, ਆਪਾਂ 16,000 ਟਪਾ ਦੇਣਾ ਐਤਕੀਂ। ਚੈਨਲ ਫੇਲ ਕਰ ਦੇਣੇ ਮੈਚ ਟੀਵੀਆਂ ਦੇ। ਹਾਂ ਬਈ, ਅੰਮ੍ਰਿਤਸਰ, ਅੰਮ੍ਰਿਤਸਰ, ਸ਼ੇਰੋ ਜ਼ਿਲ੍ਹਾ ਅੰਮ੍ਰਿਤਸਰ ਚੱਲ ਰਿਹਾ ਬਈ, ਅੰਮ੍ਰਿਤਸਰ। ਹਾਂ, ਆ ਚੱਲ ਰਿਹਾ ਬਈ ਪਿੰਡ ਜੱਬੇਵਾਲ, ਬਿਲਕੁਲ ਅੰਮ੍ਰਿਤਸਰ ਦੇ ਨੇੜੇ। ਆ ਚੱਲ ਰਿਹਾ ਦਿੱਲੀ ਕਿਸਾਨੀ ਮੋਰਚਾ, ਠੀਕ ਹੈ, ਪਿੰਡ ਨੰਗਲ ਗੁਰੂ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ। ਮਗਰੋਂ ਕਾਫਲਾ, ਕਾਫਲਾ ਲੀਡਰੋ, ਕਾਫਲਾ। ਇੱਧਰ ਵਾਲੀ ਸੱਜੇ ਬੰਨੇ ਵਾਲੀ ਬੱਗਿਆ ਤੋਰ ਦੇ, ਇੱਧਰ ਵਾਲੀ ਤੋਰ ਦੇ। ਬੱਗਾ ਸਾਹਿਬ, ਦੂਜੇ ਬੰਨੇ ਵਾਲੀ ਤੋਰੋ। ਤੇ ਨਹੀਂ ਆ ਰਿਹਾ, ਚੱਲ ਠੀਕ ਆ, ਲਾਗੇ ਲਾ ਕੇ ਖੜ੍ਹੀ ਕਰੋ ਇੱਥੇ। ਆ ਗਿਆ ਵੀ, ਸ਼ਾਬਾਸ਼ ਏ ਬਈ। ਪਿਛਲੇ ਬੰਨੇ ਟਰਾਲੀ ਦੇ ਖਲੋ ਕਿਰਪਾਲ। ਬੰਡਾਲਾ ਬਈ, ਬੰਡਾਲਾ। ਸੋਨਾਲੀਕਾ, ਸੋਨਾਲੀਕਾ ਬਈ। ਬੱਲਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ। ਅਰਜਨ, ਅਰਜਨ, ਅਰਜਨ। ਕਾਫਲਾ, ਕਾਫਲਾ, ਮਗਰੋਂ ਕਾਫਲਾ, ਕਿਰਪਾਲ ਪਿੱਛੇ ਖਲੋ ਕੇ ਰਹੋ। ਮਜੀਠਾ ਜ਼ੋਨ, ਬੇਗੇਵਾਲ ਪਿੰਡ ਬਈ, ਬੇਗੇਵਾਲ। ਮਹਿੰਦਰਾ, ਮਹਿੰਦਰਾ 585 ਚੱਲ ਪਿਆ ਵੀ, ਮਹਿੰਦਰਾ 585 ਚੱਲ ਪਿਆ ਵੀ, ਮਹਿੰਦਰਾ 585। ਕੋਟਲਾ ਸੁਲਤਾਨ ਸਿੰਘ ਜ਼ੋਨ ਮਜੀਠਾ ਚੱਲਦਾ ਬਈ, ਸੋਨਾਲੀਕਾ ਜਾ ਰਿਹਾ ਬਈ, ਸੋਨਾਲੀਕਾ। ਹਾਂਜੀ, ਆ ਚੱਲ ਰਿਹਾ ਵੀ ਕਾਈ ਪਿੰਡ ਧਾਰ ਟਾਂਗਰਾ, ਟਾਂਗਰਾ ਜ਼ੋਨ ਬਈ, ਸ਼ਾਬਾਸ਼ ਏ ਬਈ, ਸ਼ਾਬਾਸ਼ ਏ ਬਈ। ਆ ਬਈ ਨਵਾਂ ਮਹਿੰਦਰਾ, ਮਹਿੰਦਰਾ ਨਵਾਂ ਮਾਡਲ 4x4 ਬਈ। ਵਧੀਆ ਬਈ, ਵਧੀਆ ਬਈ। ਮਗਰ ਕਾਫਲਾ ਕਿਰਪਾਲੋ, ਮਗਰ ਕਾਫਲਾ।
ਮਗਰ ਕਾਫਲਾ ਕਿਰਪਾਲ ਸਿੰਘ ਕਾਫਲਾ। आप देखिए, आप दिखाइए मीडिया को, आप देख रहे हैं जिस तरह से ट्रैक्टर ट्रॉली जा रहे हैं, आप गिनती कीजिए कितनी है, बहुत बड़ी तादाद में जा रहे हैं। ਮਗਰੋਂ ਕਾਫਲਾ ਜਾਣਾ, ਮਗਰੋਂ ਕਾਫਲਾ ਟੁੱਟਣਾ ਨਹੀਂ ਚਾਹੀਦਾ। ਗੱਗੋਮਾਹਲ, ਜ਼ਿਲ੍ਹਾ ਅੰਮ੍ਰਿਤਸਰ। ਮਹਿੰਦਰਾ ਵੀ ਮਹਿੰਦਰਾ ਆ ਰਿਹਾ ਭਾਈ। ਲੋਪੋਕੇ ਬਾਰਡਰ ਤੋਂ ਬਈ। ਬਾਰਡਰ ਪਰ ਗੁੱਜਰ, हाँ, लोटी गुज्जर है भी बॉर्डर बिल्कुल पाकिस्तान के पास से। ये भी लोपोके जो जिला अमृतसर बार्डर। हाँ जी भाई, ਚੱਲ ਰਿਹਾ ਫਾਰਮ ਟਰੈਕ 60 ਬਈ, ਜੋਨ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ। ਬਹੁਤ ਵਧੀਆ ਵੀ, ਸ਼ਾਬਾਸ਼ ਏ ਸ਼ੇਰੋ। ਆ ਚੱਲੇ ਜੇ ਬਈ ਧੌਲਖੜਾ ਰਾਮ ਤੀਰਥ, ਰਾਮ ਤੀਰਥ ਅੰਮ੍ਰਿਤਸਰ ਦੇ ਨੀਅਰ ਅਬਾਊਟ। ਸਵਰਾਜ 724 ਬਈ ਚੱਲਿਆ ਜੇ ਸ਼ੇਰੋ, ਸਵਰਾਜ 724 ਬਈ। ਆ ਚੱਲਿਆ ਜੇ ਸੋਨਾਲੀਕਾ, ਜੋਨ ਮਜੀਠਾ, ਪਿੰਡ ਹਮਜ਼ਾ। ਦੋ ਟਰੈਕਟਰ ਟਰਾਲੀਆਂ ਬਈ, ਲਗਭਗ ਹੀ ਦੋ ਟਰੈਕਟਰ ਟਰਾਲੀਆਂ ਹਰ ਥਾਂ ਤੋਂ। ਆ ਬਈ ਨਵੇਂ ਮਾਡਲ ਆ ਕਰਤਾਰ 4x4 ਬਈ ਕਰਤਾਰ, ਚੱਕ ਮਿਸ਼ਰੀ ਖਾਂ। ਆ ਸੋਨਾਲੀਕਾ ਬਾਈ, ਸੋਨਾਲੀਕਾ ਕਰ ਦਿਓ, ਹੌਸਲਾ ਅਫਜ਼ਾਈ ਕਰ ਦਿਓ।
ਬਹੁਤ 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 ਟਰਾਲੀਆਂ ਹਜੇ ਪਿੱਛੇ।
ਹਜੇ ਕਾਫਲਾ ਮੁਕਣਾ ਨਹੀਂ। ਆ ਨਵਾਂ ਹੀ ਬਈ, ਨਵਾਂ ਟਰੈਕਟਰ ਹੈ ਬਾਈ, ਨਾ ਔਖਾ ਚੜਦਾ ਚਲਾਵਾ।
ਤੁਸੀਂ ਭਾਈ ਸ਼ੇਰ ਵਿਊਅਰ ਨਾ ਡਿੱਗਣ ਦੋ, ਵਿਊਅਰ ਨਾ ਡਿੱਗਣ ਦੋ ਜੀ, ਇਹਨੂੰ ਵਧਾਈਏ।
ਜੌਨ ਡੀਅਰ, ਜੌਨ ਡੀਅਰ ਬਾਈ, ਜੌਨ ਡੀਅਰ ਚੱਲ ਰਿਹਾ। ਸ਼ਾਬਾਸ਼ ਏ ਸ਼ੇਰੋ। ਉਹ ਪੰਜਾਬ ਵਾਲਿਓ, ਪੰਜਾਬ ਦੇ ਨੌਜਵਾਨੋ, ਤੁਹਾਡੇ ਸਿਰ ਤੇ ਲੜਾਈ ਆ ਬਾਈ।
ਤਲਵੰਡੀ, ਤਲਵੰਡੀ ਦੱਸਣ ਦੱਸ।
ਹਾਂਜੀ, ਆ ਗਿਆ ਬਈ
ਦਿਖਾ ਦਿਓ ਜੀ, ਦਿਖਾ ਦਿਓ, ਹਲੇ ਕਾਫਲਾ ਬਾਕੀ ਆ।
ਸਵਰਾਜ 855 ਚੱਲ ਰਿਹਾ ਬਈ, ਸਵਰਾਜ 855।
ਇਹ ਅੰਮ੍ਰਿਤਸਰ ਜ਼ਿਲ੍ਹਾ ਚੱਲ ਰਿਹਾ ਜੀ, ਅੰਮ੍ਰਿਤਸਰ ਜ਼ਿਲ੍ਹਾ।
ਵਾਹ ਬਈ ਮਹਿੰਦਰਾ 475, ਸ਼ਾਬਾਸ਼ ਬਈ।
ਬਿਆਸ ਤੋਂ, ਬਿਆਸ ਪੁਲ ਤੋਂ ਅੰਮ੍ਰਿਤਸਰ ਜ਼ਿਲ੍ਹੇ ਦਾ ਕਾਫਲਾ ਰਵਾਨਾ ਹੋ ਰਿਹਾ। ਦੇਖਦੇ ਜਾਓ ਹਜੇ, ਹਜੇ ਅਜੇ ਟ੍ਰੇਲਰ ਚੱਲ ਰਿਹਾ, ਟ੍ਰੇਲਰ ਚੱਲ ਰਿਹਾ।
ਆ ਅਜੇ ਦੇਖਦੇ ਜਾਓ, ਹਜੇ ਸਾਨੂੰ ਵਿੱਚ ਛੱਡਣਾ ਪੈਣਾ ਵਾ ਲਾਈਵ, ਉਹ ਵੀ ਰਵਾਨਾ ਹੋਣਾ ਵਾ। ਹਜੇ ਦੂਜੀ ਲਾਈਨ ਅਸੀਂ ਰੋਕੀ ਹੋਈ ਆ, ਜਿਹੜੀ ਇੱਧਰਲੇ ਪਾਸੇ ਖੜੀ ਆ।
1 ਪੁਆਇੰਟ।
ਆ ਬਈ 855 ਅਰਜਨ ਬਈ, ਅਰਜਨ 855।
ਦੇਖੀ ਜਾਓ ਜੀ, ਦੇਖੀ ਜਾਓ ਅਜੇ।
ਸ਼ੇਅਰ ਕਰ ਦਿਓ ਵੱਧ ਤੋਂ ਵੱਧ ਬਾਈ।
ਸ਼ੇਅਰ ਕਰੀ।
ਮਾਡਲ ਆ ਕਰਤਾਰ 4x4 ਬਈ ਕਰਤਾਰ, ਚੱਕ ਮਿਸ਼ਰੀ ਖਾਂ। ਆ ਸੋਨਾਲੀਕਾ ਬਾਈ, ਸੋਨਾਲੀਕਾ ਬਸ।
400 ਕਾਰ ਤੱਕ ਇਹ ਟੈਲੀ।
ਹਾਂ, ਲਗਾਤਾਰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਪੀਲ ਕਰਦੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, 1000 ਬੰਦਾ, 2000 ਬੰਦਾ ਦੇਖੇ ਬਈ।
ਇੱਕ ਵਾਰੀ ਅਪੀਲ, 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 ਅਪੀਲ ਕਰ ਦਿਓ ਇੱਕ ਵਾਰੀ ਫਿਰ 500 ਟੱਪ। ਹਾਂਜੀ, ਬਹੁਤ ਵਧੀਆ ਜੀ।
ਹਾਂ, ਚਲੋ ਬਈ।
ਆ ਬੁਲਾਰਾ।
ਹਾਂ, ਲਗਾਤਾਰ ਕਾਫਲਾ। ਸ਼ਾਬਾਸ਼ ਬਈ ਸ਼ੇਰੋ, ਸ਼ਾਬਾਸ਼।
ਦੇਖੀ ਜਾਓ ਜੀ, ਦੇਖੀ ਜਾਓ ਤੇ ਸ਼ੇਅਰ ਕਰੀ ਜਾਓ।
ਮਗਰੋਂ ਕਾਫਲਾ ਪਿੰਡ ਵਾਲਿਆਂ ਕੋਲੋਂ ਉਠਾਈ।
ਇਹਨੂੰ ਟੈਲੀ ਨੂੰ 1000 ਤੱਕ ਲੈ ਕੇ ਜਾਣਾ ਜਿਹੜੇ ਵੇਖਣ ਵਾਲੇ ਆ। 1000 ਪਹਿਲਾ ਟਾਰਗੇਟ 1000 ਦਾ ਆ। 562 ਦੀ ਜਿਹੜੀ ਟਾਲੀ ਆ, ਉਹਨੂੰ ਅਸੀਂ 1000 ਤੱਕ ਲੈ ਕੇ ਜਾਣਾ, ਪਹਿਲਾ ਟਾਰਗੇਟ। ਟਰਾਲੀਆਂ ਅਜੇ ਅੱਧ ਤੱਕ ਨਹੀਂ ਪਹੁੰਚੀਆਂ, ਟਰਾਲੀਆਂ ਅੱਧੀਆਂ ਨਹੀਂ ਹੈਗੀਆਂ ਹਲੇ, ਟਰਾਲੀਆਂ ਹਲੇ ਸ਼ੁਰੂਆਤ ਹੋਈ ਟਰਾਲੀਆਂ ਦੀ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ। ਅਰਜਨ ਚੱਲਿਆ ਵੀ, ਅਰਜਨ, ਅਰਜਨ ਜਾ ਰਿਹਾ ਬਈ,
608, ਬਹੁਤ ਵਧੀਆ ਵੀਰ ਮੇਰੇ, ਸ਼ੇਅਰ ਕਰਦੇ ਨੂੰ ਵੱਧ ਤੋਂ ਵੱਧ।
ਅਰਜਨ ਜਾ ਰਿਹਾ। ਅੱਜ ਕਾਫਲਾ ਬਿਆਸ ਤੋਂ ਰਵਾਨਾ ਹੋ ਕੇ ਫਤਿਹਗੜ੍ਹ ਸਾਹਿਬ ਇਕੱਠਾ ਹੋਊਗਾ।
ਹਾਂ,
ਹਾਂਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ।
642 ਵੇਖ ਰਹੇ ਪੰਧੇਰ ਸਾਹਿਬ।
ਹਾਂ ਹਾਂਜੀ, ਬਿਲਕੁਲ ਜੀ। ਤੁਸੀਂ ਆਪ
ਧੰਨਵਾਦ ਹੈ ਜੀ, ਧੰਨਵਾਦ ਹੈ ਸਾਰਿਆਂ ਦਾ ਜਿਹੜੇ ਮੇਰੇ ਵੀਰ ਸ਼ੇਅਰ ਕਰ ਰਹੇ ਆ।
ਹਜ਼ਾਰਾਂ ਟਰੈਕਟਰ ਟਰਾਲੀਆਂ ਬਈ,
ਇਸੇ ਤਰੀਕੇ ਨਾਲ ਸਾਰਿਆਂ ਨੂੰ ਬੇਨਤੀ ਆ ਕਿ ਸ਼ੇਅਰਿੰਗ ਕਰ ਦਿੱਤੀ ਜਾਵੇ, ਵੱਡੀ ਗਿਣਤੀ ਦੇ ਵਿੱਚ ਸ਼ੇਅਰ ਕਰ ਦਈਏ ਤਾਂ ਕਿ ਸਾਡਾ ਮੈਸੇਜ ਪੂਰੀ ਦੁਨੀਆ ਤੱਕ ਪਹੁੰਚ ਸਕੇ।
ਇਹ ਪੂਰੇ ਬਾਰਡਰ ਤੋਂ ਪੂਰੇ ਜ਼ਿਲ੍ਹੇ ਤੋਂ ਆ ਰਹੇ ਜੀ। ਸੋਨਾਲੀਕਾ, ਸੋਨਾਲੀਕਾ, ਤਰਸਿੱਕਾ, ਤਰਸਿੱਕਾ ਬਾਈ। ਆ ਚੱਲਿਆ, ਆ ਚੱਲਿਆ ਜੀ ਅਰਜਨ, ਅਰਜਨ ਜਾ ਰਿਹਾ ਵੀ ਅਰਜਨ।
ਇਹ ਪਿੰਡ ਕਲੇ
ਚੱਲ ਬਈ ਸ਼ੇਰਾ। ਸਤਿ ਸ੍ਰੀ ਅਕਾਲ।
ਕੀ ਕਰਨਾ?
ਮੈਸੀ ਚੱਲਿਆ ਜੇ ਬਈ, 9500 ਮੈਸੀ ਚੱਲਿਆ ਜੇ ਮੇਰੇ ਵੀਰ। ਸਲੋਲੀ ਸਲੋਲੀ, ਸਪੀਡ ਪਹਿਲਾਂ 5-7 ਦੀ ਰੱਖਣੀ ਆ, ਹੌਲੀ ਹੌਲੀ। ਨੈਕਸਟ ਬਈ, ਨੈਕਸਟ ਟਰਾਲੀ ਆ ਚੱਲੀ ਜੇ ਵੀ ਮਾਲੋਵਾਲ ਦੀ ਟਰਾਲੀ ਬਈ, ਜੋਨ ਟਾਂਗਰਾ, ਸੋਹਣੀ ਟਰਾਲੀ ਆ। ਮਗਰ ਫਾਰਵਰਡ ਬਈ, ਚਲੋ ਵੀ ਮਗਰ ਆ ਜਾ ਜੋਗਾ ਸਿੰਘ।
ਵੀਡੀਓ ਕਰੀ ਜਾ, ਵੀਡੀਓ ਬਣਾਈ ਜਾ, ਲਗਾ ਕੰਟੀਨਿਊ।
ਚੱਲ ਬਈ, ਚੱਲ ਬਈ, ਚੱਲ ਬਈ। ਮਗਰ 475 DI। ਹਾਂ, ਫੋਟੋ ਖਿੱਚਦਾ ਰਹੀ ਉੱਤੋਂ, ਫੋਟੋ ਤੇ ਚੱਲ ਚੱਲ ਜਾ, ਤੇ ਚੱਲ।
ਆ ਲੈ
ਹਾਂਜੀ, ਬਹੁਤ ਵਧੀਆ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੇਸ਼ ਦੁਨੀਆ ਦੇ ਲੋਕੋ। 1 ਲੱਖ ਬੰਦਾ ਦੇਖਿਆ ਜੇ ਮੋਬਾਈਲ ਤੇ ਇਹਨਾਂ ਚੀਜ਼ਾਂ ਨੂੰ ਵੀ ਆ ਫਤਿਹਗੜ੍ਹ ਸਾਹਿਬ ਨੂੰ ਕਾਫਲਾ ਜਾ ਰਿਹਾ ਬਈ।
ਉਹ ਤੁਰਦਾ
ਸ਼ਾਬਾਸ਼, ਚੱਲ ਬਈ ਫਾਰਮ ਟਰੈਕ, ਚੱਲ ਬਈ ਫਾਰਮ ਟਰੈਕ। ਟ੍ਰੈਫਿਕ ਵੀ ਦੇਖ ਕੇ ਖੱਬੇ ਕਰ ਲੋ, ਟਰਾਲੀ ਥੱਲੇ ਲਾ ਕੇ ਅਗਲੀ ਟਰਾਲੀ ਨੂੰ ਕਹੋ ਥੱਲੇ ਚੱਲ, ਥੱਲੇ ਚੱਲ। ਟ੍ਰੈਫਿਕ ਵੀ ਚੱਲਦੀ ਰਹੇ, ਟ੍ਰੈਫਿਕ ਵੀ ਚੱਲਦੀ ਰਹੇ ਆਪਣੀਆਂ ਸਾਈਡਾਂ ਤੇ ਟਰਾਲੀਆਂ। ਆ ਚੱਲਿਆ ਜੀ ਫਾਰਮ ਟਰੈਕ 60 ਬਈ, ਉਹਦੇ ਮਗਰ 575 DI ਬਈ। ਦੋ ਮਗਰਲਾ, ਮਗਰਲਾ ਕਾਫਲਾ ਮਗਰਲਾ ਟੁੱਟ ਰਿਹਾ, ਲੀਡਰ ਧਿਆਨ ਦੇਣ। ਹੌਲੀ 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 ਭਾਈ, 275 ਹੌਲੀ DI, ਹੌਲੀ ਹੌਲੀ DI, 275। ਪਿਛਲਾ ਕਰਾ ਦਿਓ, ਪਿਛਲਾ ਕਰਾ ਦਿਓ, ਟਰੈਕਟਰ ਸਟਾਰਟ ਹੋਣ ਚ ਸਮੱਸਿਆ ਸੀ। ਹਾਂ, ਪਿਛਲਾ ਸਟਾਰਟ ਕਰਾ ਦਿਓ, ਇਹਦਾ ਪਿਛਲਾ ਸਟਾਰਟ ਕਰੋ। ਅਗਲਾ ਅਗਲਾ ਖਿੱਚੀ ਜਾਓ, ਜਿੰਨੇ ਖਲੋਣਾ ਉਹਨੂੰ ਅੱਗੇ ਕ੍ਰਾਸ ਕਰ ਦਿਓ। ਸ਼ਾਬਾਸ਼। ਆ HMT ਜੀਤਣ ਵੀ ਹੈਗਾ ਬਈ, ਪੁਰਾਣਾ ਮਾਡਲ। ਵਧੀਆ ਬਈ, ਵਧੀਆ, ਸ਼ਾਬਾਸ਼ ਏ ਬਈ, ਸ਼ਾਬਾਸ਼ ਏ।
ਬੰਦੇ
ਕੁਰਬਾਨੀ ਵਾਲੇ ਯੋਧੇ ਆ ਬਈ, ਪਿੰਡ ਮਹਿਮੂਦਪੁਰ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਬਈ, ਮਹਿਤਾ ਜ਼ੋਨ ਬਈ, ਮਹਿਸਮਪੁਰ। ਹਾਂ ਹਾਂ, ਪਿੱਛੇ ਲੀਡਰ ਧਿਆਨ ਦੇਣ, ਹੌਲੀ ਆ, ਟਰੈਕਟਰ ਸਲੋ ਕਰ ਬਈ, ਟਰੈਕਟਰ ਸਲੋ ਕਰ, ਖੜ ਇੱਥੇ। ਮਗਰਲਾ ਮਗਰਲਾ ਕਾਫਲਾ, ਲੀਡਰ ਵੇਖਣ ਮਗਰਲਾ ਕਾਫਲਾ, ਲੀਡਰ ਵੇਖਣ ਖਲੋ ਕਾਕਾ, ਮਗਰਲਾ ਕਾਫਲਾ, ਮਗਰਲਾ ਕਾਫਲਾ।
ਮਗਰਲਾ ਕਾਫਲਾ। 2 ਮਿੰਟ, 2 ਮਿੰਟ ਕਾਕਾ, 2 ਮਿੰਟ।
ਇੱਧਰ ਗੱਲ ਕਰ ਲਓ।
ਹਾਂ, ਚੱਲ ਰਿਹਾ।
ਇੱਧਰ ਗੱਲ ਕਰ ਲਓ।
ਹਾਂ ਬਈ, ਇਸ ਵੇਲੇ ਤੁਸੀਂ ਦੇਖ ਰਹੇ ਹੋ ਆਪਾਂ ਬਿਆਸ ਤੋਂ ਫਤਿਹਗੜ੍ਹ ਸਾਹਿਬ ਨੂੰ ਆਪਣਾ ਕਾਫਲਾ ਤੋਰ ਰਹੇ ਹੈਗੇ ਅੰਮ੍ਰਿਤਸਰ ਜ਼ਿਲ੍ਹਾ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਆ ਆਪੋ ਆਪਣੀਆਂ ਸਥਾਨਕ ਸਥਾਨਾਂ ਤੇ ਜਿਹੜੇ ਆ ਉਹ ਆ ਰਹੇ ਹੈਗੇ ਆ। ਨਹੀਂ, ਨਹੀਂ, ਚਲੋ, ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਸ਼ੇਅਰ ਦਿਓ। MSP guarantee ਦਾ ਕਾਨੂੰਨ ਵੀ ਲੈਣਾ, ਸਾਰੇ ਕੰਮ ਕਰਨੇ ਆ। ਖਲੋ ਜਾ, ਖਲੋ ਜਾ ਯਾਰ, ਠੀਕ ਆ, ਖਲੋ ਜਾ ਯਾਰ। ਸੋ ਇਸ ਕਰਕੇ ਬੇਨਤੀ ਆ ਕਿ ਸਾਰਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ, ਠੀਕ ਹੈ ਜੀ, ਔਰ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਹੈਗਾ ਵਾ, ਗੰਨੇ ਦਾ ਰੇਟ ਵੀ C2 plus 100% ਦੇ ਨਾਲ ਲੈਣਾ, ਲਖੀਮਪੁਰ ਖੀਰੀ ਦਾ ਇਨਸਾਫ ਆ, ਫਸਲਾਂ
ਮਗਰ ਲੀਡਰ ਧਿਆਨ ਦੇਣ, ਮਗਰ ਕਾਫਲਾ।
215 ਬੰਦੇ ਇਸ ਟਾਈਮ ਵੇਖਣਾ ਸ਼ੁਰੂ ਹੋ ਗਏ ਜੀ, ਅਪੀਲ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸ਼ੇਅਰ ਹੋ ਜਾਵੇ।
ਸ਼ੇਅਰ ਕਰ ਦਿਓ, ਹਜ਼ਾਰਾਂ ਚ ਅੱਜ ਸਿੰਘ ਜਿਹੜੇ ਆ ਉਹ ਦੇਖਣ, ਫਸਲਾਂ ਦੇ ਪਾਸ ਸਾਰੇ ਕੇਸ ਵਾਪਸ ਲੈਣੇ ਹੈਗੇ ਆ, ਬਿਜਲੀ ਇਲੈਕਟ੍ਰਿਸਿਟੀ ਬਿੱਲ ਨੂੰ ਖਤਮ ਕਰਾਉਣਾ ਹੈਗਾ ਵਾ।
ਦੁਨੀਆ 'ਚ ਪਹੁੰਚ ਜਾਣੀ ਚਾਹੀਦੀ।
ਇਹ ਤੋਂ ਅਗਾਂਹ ਹੋਰ ਮੰਗਾਂ ਜਿਵੇਂ ਪੋਲੂਸ਼ਨ ਐਕਟ ਜਿਹੜਾ ਵਾ ਉਹਦੇ ਵਿੱਚੋਂ ਜਿਹੜਾ ਵਾ ਐਗਰੀਕਲਚਰ ਨੂੰ ਬਾਹਰ ਕੱਢਣਾ ਹੈਗਾ ਵਾ। ਔਰ ਇਹ ਤੋਂ ਅਗਾਂਹ ਹੋਰ ਮੰਗਾਂ, ਮਜ਼ਦੂਰਾਂ ਦੀ ਨਰੇਗਾ 200 ਦਿਨ, 700 ਰੁਪਈਆ ਦਿਹਾੜੀ ਔਰ ਆਦੀਵਾਸੀਆਂ ਦਾ ਜਿਹੜਾ ਪੰਜਵੀਂ ਧਾਰਾ ਚੱਲ।
ਹਾਂ, ਚੱਲ ਬਈ, ਚੱਲ ਬਈ, ਚੱਲ ਬਈ, ਹੋ ਗਿਆ ਸਟਾਰਟ। ਆਹ ਦੇਖੋ ਬਈ ਮਛੋਵਾ, ਗੁਰੂ ਕਾ ਬਾਗ ਜ਼ੋਨ ਬਈ, ਬਹੁਤ ਵਧੀਆ। ਚੱਲ ਬਈ, ਚੱਲ ਬਈ, ਚਲੋ ਬਈ।
ਇੱਕ ਪਿੰਡ ਗੁੰਨੋਵਾਲ।
ਗੁੰਨੋਵਾਲ ਬਈ, ਵਧੀਆ ਵੀ ਸ਼ੇਰਾ, ਵਧੀਆ ਬਈ, ਵਧੀਆ। ਦੋ ਟਰੈਕਟਰ ਟਰਾਲੀਆਂ ਬਈ, ਵਾਹ ਬਈ ਸ਼ੇਰੋ, ਜ਼ਿਲ੍ਹਾ ਅੰਮ੍ਰਿਤਸਰ। ਅਰਜਨ, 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 ਯੂਥ ਅਰਜਨ, ਅਰਜਨ ਜਾ ਰਿਹਾ ਬਈ, ਬਹੁਤ ਵਧੀਆ ਬਈ। ਮਗਰ ਕਾਫਲਾ ਵੇਖੋ, ਲੀਡਰਸ਼ਿਪ, ਮਗਰ ਕਾਫਲਾ ਆ, ਦੋ ਤੋਰ ਦੋ, ਮਗਰ ਕਾਫਲਾ।